ਸਾਡੇ ਭਾਰਤ ਵਿੱਚ ਕਿੱਕਰਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ, ਪਿੱਪਲਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ, ਸਾਡੀਆਂ ਨਦੀਆਂ ਨਾਲਿਆਂ ਦੇ ਵਿੱਚ ਲੋਕ ਨਾਰੀਅਲ ਤਾਰਦੇ ਫਿਰਦੇ ਆ, ਲਾਲ ਚੁੰਨੀਆਂ ਵਹਾਉਂਦੇ ਆ, ਸੰਧੂਰ ਆ, ਹੋਰ ਬਹੁਤ ਕੁਝ ਚੌਂਕਾਂ ਦੇ ਵਿੱਚ ਖਿਲਾਰਿਆ ਹੁੰਦਾ ਹੈ। ਇਹ ਉਪਾਅ ਰੇਖ ਵਿੱਚ ਮੇਖ ਮਾਰ ਸਕਦੇ ਹੈਗੇ?
ਦੇਖੋ, ਅਗਰ ਉਪਾਇਆਂ ਦੀ ਗੱਲ ਕਰੀਏ, ਤੁਸੀਂ ਉਪਾਅ ਕਰ ਕਿਸ ਫਾਰਮ 'ਚ ਰਹੇ ਹੋ? ਕਿਉਂਕਿ ਜਿੱਥੋਂ ਤੱਕ ਮੇਰਾ ਮੰਨਣਾ ਹੈ ਨਾ, ਅੱਜ ਕੱਲ੍ਹ ਜਿਵੇਂ ਰਾਹੂ ਦੀ ਗੱਲ ਕਰੀਏ, ਮੋਬਾਈਲ ਦੀ ਅਸੀਂ ਸਟਾਰਟਿੰਗ 'ਚ ਗੱਲ ਕੀਤੀ, ਮੋਬਾਈਲ ਵਿੱਚ ਅੱਜ ਕੱਲ੍ਹ ਖੋਲੋ ਨਾ, ਹਰ ਐਸਟ੍ਰੋਲੋਜਰ ਕੋਈ ਨਾ ਕੋਈ ਉਪਾਅ ਬੋਲ ਰਿਹਾ ਹੈ। ਕੁਝ ਲੋਕ ਫੋਲੋ ਕਰ ਰਹੇ ਨੇ, ਹੋ ਸਕਦਾ ਤੁਹਾਡੀ ਕੁੰਡਲੀ ਨਾਲ ਉਹ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ। ਇਸ ਲਈ ਤੁਹਾਡੀ ਗੱਲ ਬਿਲਕੁਲ ਠੀਕ ਹੈ, ਰੇਖ 'ਚ ਮੇਖ ਪਾਉਣ ਵਾਲੀ ਗੱਲ ਹੀ ਹੈ। ਤੁਹਾਨੂੰ ਜੇ ਨਾ ਸੂਟ ਕੀਤਾ ਤੇ ਫਿਰ ਤੁਹਾਡੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਏਗੀ, ਕਿਉਂਕਿ ਗ੍ਰਹਿਾਂ ਨੂੰ ਅਸੀਂ ਡੀਕੋਡ ਕਰਨ ਦੀ ਬਜਾਏ ਐ ਨਾ ਹੋਏ ਹੋਰ ਜ਼ਬਰਦਸਤ ਤਾਲਾ ਲਾ ਲਈਏ ਤੇ ਉਹ ਸਾਡੇ ਐਂਟੀ ਹੋ ਜਾਣ ਤੇ ਚੀਜ਼ਾਂ ਸਾਡੀਆਂ ਖਰਾਬ ਡੈਫੀਨੇਟਲੀ ਹੋ ਜਾਂਦੀਆਂ ਨੇ।
ਹੂੰ ਤੁਸੀਂ ਵੀ ਇਦਾਂ ਦੇ ਉਪਾਅ ਦੱਸਦੇ ਹੋ?
ਮੈਂ ਬਿਲਕੁਲ ਨਹੀਂ ਦੱਸਦੀ। ਮੈਂ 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 ਇੱਦਾਂ ਤੇ ਮੈਂ ਤੇ ਮੈਂ ਜਿਹੜੀਆਂ ਵੈਦਿਕ ਐਸਟ੍ਰੋਲੋਜਰ ਆ, ਵੈਦਿਕ ਐਸਟ੍ਰੋਲੋਜੀ ਦੇ ਵਿੱਚ ਮੰਦਰ, ਗੁਰਦੁਆਰਾ, ਪਾਠ, ਪੂਜਾ, ਬਸ ਇਹੀ ਉਪਾਅ ਦਿੱਤੇ ਜਾਂਦੇ ਨੇ।
ਅੱਛਾ, ਹੋਰ ਨਹੀਂ ਕਿਸੇ ਨੂੰ ਵੀ ਵੀ ਆ ਫਲਾਣੇ ਦੀ ਕੰਧ ਵਿੱਚ ਮੇਖਾਂ ਠੋਕ ਗਿਆ, ਆ ਉਹਦੇ ਘਰ ਦੇ ਮੂਹਰੇ ਲਾਲ ਰੰਗ ਸੁੱਟਿਆ, ਇੱਦਾਂ ਕਰ ਲਾ, ਇਹ ਨਹੀਂ ਤੁਸੀਂ ਦੱਸਦੇ।
ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ।
ਚਲੋ ਫੇਰ ਤਾਂ ਸ਼ੁਕਰ ਹੈ ਘੱਟੋ ਘੱਟ ਰੀਤਿਕਾ ਮਰਵਾਹਾ ਜੀ ਕਿਸੇ ਦੇ ਘਰ ਦੇ ਵਿੱਚ ਕੋਈ ਝਗੜਾ ਤਾਂ ਨਹੀਂ ਪਾਉਂਦੇ। ਜੇਕਰ ਕਹਿੰਦੇ ਕਿ ਮੰਦਿਰ ਜਾਇਆ, ਮਸਜਿਦ ਜਾਇਆ, ਮੱਥਾ ਟੇਕਿਆ ਗੁਰਦੁਆਰੇ, ਚਲੋ ਇਹ ਤੇ ਚੀਜ਼ਾਂ ਮੰਨੀਆਂ ਜਾ ਸਕਦੀਆਂ।
ਮੈਂ ਤੇ ਕਹਿ ਰਹੀ ਹਾਂ ਮੈਂ ਤੇ ਕਹਿ ਰਹੀ ਹਾਂ ਨਾ, ਵਿਗਿਆਨ ਹੈ।
ਹਾਂ
ਵਿਗਿਆਨ ਦੇ ਵਿੱਚ ਇਹ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ ਕਿ ਅਸੀਂ ਕਿਸੇ ਦਾ ਕੁਝ ਖਰਾਬ ਕਰ ਸਕਦੇ ਹਾਂ।
ਜੀ, ਹਾਂ
ਵਿਗਿਆਨ ਤੇ ਖੁਦ ਵੀ ਤਰੱਕੀ 'ਚ ਜਾਂਦਾ ਤੇ ਆਪਣੇ ਆਸ-ਪਾਸ ਵਾਲਿਆਂ ਨੂੰ ਵੀ ਕਹਿੰਦਾ ਰਾਈਜ਼ ਵਿਦ ਅਸ।
ਜੀ। ਅੱਛਾ, ਹੁਣ ਇਹ ਇਹ ਇਹਦੀ ਜੇਕਰ ਅਸੀਂ ਗੱਲ ਕਰਦੇ ਹਾਂ, ਇਸ ਤੁਹਾਡੇ ਜਿਹੜੀ ਜਿਸ ਫੀਲਡ ਦੇ ਵਿੱਚ ਤੁਹਾਡੀ ਮੁਹਾਰਤ ਆ, ਤੁਸੀਂ ਕਾਰਡ ਕੱਢ ਕੇ ਅਗਲੇ ਦਾ ਭਵਿੱਖ ਦੱਸ ਦਿੰਦੇ ਹੋ, ਉਹਦੀਆਂ ਮੁਸ਼ਕਲਾਤ ਜੋ ਹੈਗੀਆਂ ਉਹ ਦੱਸ ਦਿੰਦੇ ਹੋ, ਇਹਦੀ ਪੜ੍ਹਾਈ ਹੈ ਜਾਂ ਅਸੀਂ ਕਹਿ ਲਈਏ ਵੀ ਕਈ ਵਾਰ ਮੈਂ ਵੀ ਕਹਿ ਦਿੰਦਾ ਉਹਨੂੰ ਕਿ ਯਾਰ ਤੇਰੇ ਨਾਲ ਇੱਦਾਂ ਹੋ ਜਾਣੀ, ਬੰਦੇ ਨਾਲ ਕਈ ਵਾਰ ਸੱਚੀ ਹੋ ਜਾਂਦੀ ਹੁੰਦੀ ਹੈ। ਪੜ੍ਹਾਈ ਹੈ ਜਾਂ ਤੁੱਕਾ?
ਪੜ੍ਹਾਈ ਹੈ, ਪ੍ਰੋਪਰਲੀ ਪੜ੍ਹਾਈ ਹੈ, ਇਹ ਪ੍ਰੋਪਰਲੀ ਵਿੱਦਿਆ ਹੈ। ਜੋਤਿਸ਼, ਟੈਰੋ ਕਾਰਡ, ਨਿਊਮਰੋਲੋਜੀ, ਵਾਸਤੂ, ਇਹ ਇੰਨੀ ਕੁ ਡੀਪ ਪੜ੍ਹਾਈਆਂ। ਜੇਕਰ ਤੁਸੀਂ ਸਾਡੇ ਚਾਰ ਵੇਦ ਹੈ ਨਾ, ਹਿੰਦੂ ਸਨਾਤਨ ਦੇ ਚਾਰ ਵੇਦ ਪੜ੍ਹੋ ਨਾ, ਉਹ ਚਾਰਾਂ ਵੇਦਾਂ ਦੇ ਵਿੱਚ ਜੋਤਿਸ਼ ਦੇ ਬਾਰੇ ਪ੍ਰੋਪਰਲੀ ਦਿੱਤਾ ਹੋਇਆ ਹੈ।
ਹੂੰ ਹੂੰ ਹੂੰ
ਸਾਡੀ ਕੋਈ ਵੀ ਗ੍ਰੰਥ ਫੜ ਲਓ, ਉਹਦੇ ਵਿੱਚ ਜੋਤਿਸ਼ ਨੂੰ ਅਪਗ੍ਰੇਡ ਕੀਤਾ ਗਿਆ ਹੈ, ਗ੍ਰਹਿਾਂ ਦੇ ਬਾਰੇ ਵੀ ਦੱਸਿਆ ਗਿਆ ਹੈ।
ਜੀ
ਤੇ ਇਹ ਐਦਾਂ ਦੀ ਪੜ੍ਹਾਈ ਹੈ, ਸਾਡੀ ਜ਼ਿੰਦਗੀ ਵੀ ਮੁੱਕ ਜਾਏਗੀ ਨਾ, ਇਹਦੀ ਰਿਸਰਚ ਨਹੀਂ ਮੁੱਕੇਗੀ। ਇਹਦੀ ਖੋਜ ਇੰਨੀ ਕੁ ਡੀਪ ਖੋਜ ਹੈ। ਹੁਣ ਤੁਸੀਂ ਆਪ ਹੀ ਹੁਣੇ ਕਿਹਾ, ਚੰਦਰਮਾ ਦੇ ਉੱਤੇ ਉਹਨਾਂ ਨੇ ਮਹਾਰਤ ਪਾ ਲਈ, ਹੁਣ ਉਹ ਸੂਰਜ ਵੱਲ ਜਾ ਰਹੇ ਨੇ, ਹਨਾ?
ਜੀ
ਤੇ ਸੂਰਜ ਤੇ ਪਾ ਲੈਣਗੇ ਤੇ ਦੂਸਰੇ ਗ੍ਰਹਿ ਵੱਲ ਜਾਣਗੇ।
ਜੀ
ਐਦਾਂ ਹੀ ਇਹ ਰਿਸਰਚ ਹੈ। ਅਸੀਂ ਜਿੰਨਾ ਜ਼ਿਆਦਾ ਡੀਪ, ਐਵੇਂ ਥੋੜੀ ਐਸਟ੍ਰੋਲੋਜਰ ਦੱਸ ਦਿੰਦਾ ਹੈ ਕਿ ਤੁਸੀਂ ਇੱਕ ਮਹੀਨਾ ਘਰੋਂ ਡਰਾਈਵ ਸੇਫਲੀ, ਐਕਸੀਡੈਂਟ ਹੋ ਜਾਏਗਾ। ਜਿਹੜਾ ਮੰਨ ਜਾਂਦਾ ਵਾ ਉਹ ਬਚ ਜਾਂਦਾ। ਐਕਸੀਡੈਂਟ ਹੋਣਾ ਉਹਦਾ ਘਰ ਚਾਕੂ ਵੱਜ ਕੇ ਜਾਂ ਪੌੜੀ ਤੋਂ ਡਿੱਗ ਕੇ ਵੀ ਹੋ ਜਾਣਾ ਜਾਂ ਸੜਕ ਤੇ ਜਾ ਕੇ ਮੇਜਰ ਵੀ ਹੋ ਜਾਂਦਾ ਹੈ ਨਾ।
ਜੀ ਜੀ।
ਤੇ ਇਹ ਪ੍ਰੋਪਰਲੀ ਸਟੱਡੀ ਹੈ, ਜਿੰਨੇ ਪੜ੍ਹਨੀ ਜਾਂਚ ਲਈ, ਫਿਰ ਉੱਥੇ ਹੀ ਗੱਲ ਆ ਕੇ ਮੁੱਕੇਗੀ। ਉਹ ਵਿਗਿਆਨ ਹੈ, ਉਹ ਆਪਣੇ ਗ੍ਰਹਿਾਂ ਨੂੰ ਡੀਕੋਡ ਕਰ ਸਕਦਾ ਹੈ with a good good guidance and with a good astrologer too.
ਅੱਛਾ, ਆਮ ਤੌਰ ਤੇ ਲੋਕਾਂ ਦੀ ਇਹ ਧਾਰਨਾ ਆ ਕਿ ਜਿਹੜੇ ਇਸ ਤਰ੍ਹਾਂ ਕਿਸੇ ਦਾ ਕੋਈ ਹੱਥ ਦੇਖਦੇ ਨੇ, ਮੱਥਾ ਪੜ੍ਹ ਲੈਂਦੇ ਨੇ, ਫੋਟੋ ਦੇਖ ਲੈਂਦੇ ਨੇ, ਜਾਂ ਫਿਰ ਉਹ ਕਾਰਡ ਵੀ ਹੈ ਵਿੱਚ ਆਪਾਂ ਤੁਹਾਡੇ ਵਾਲੇ ਵੀ ਲਾ ਲਈਏ, ਕਹਿੰਦੇ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਦੇ ਆ, ਖਰਾਬ ਕਰਦੇ ਆ, ਤੇ ਦੂਸਰਿਆਂ ਦਾ ਫਿਊਚਰ ਕਿਵੇਂ ਸੈੱਟ ਕਰ ਸਕਦੇ ਆ?
ਸਮਾਂ ਤੇ ਪੈਸਾ, ਸਮਾਂ ਤੇ ਪੈਸਾ ਅੱਜ ਦੇ ਟਾਈਮ ਵਿੱਚ ਨਾ ਪੈਸਾ ਕਮਾਉਣਾ ਤਾਂ ਵੀ ਸੌਖਾ ਹੈ, ਸਮਾਂ ਕਮਾਉਣਾ ਸਭ ਤੋਂ ਔਖਾ ਹੈ। ਤੇ ਜੇਕਰ ਤੇ ਕੋਈ ਐਸਟ੍ਰੋਲੋਜਰ ਇੱਦਾਂ ਕਰ ਰਿਹਾ ਹੈ ਤੇ ਉਹ ਬਿਲਕੁਲ ਹੀ ਗਲਤ ਕਰ ਰਿਹਾ ਹੈ, ਕਿਉਂਕਿ ਤੁਹਾਡੀ ਹਾਂ ਜਾਂ ਨਾ ਦੇ ਉੱਤੇ ਸਾਹਮਣੇ ਵਾਲੇ ਦੀ ਹਾਂ ਜਾਂ ਨਾ ਟਿਕੀ ਹੋਈ ਹੈ। ਜੇਕਰ ਤੁਸੀਂ ਕਹੋਗੇ ਇਹ ਕੰਮ ਕਰ ਲਓ, ਉਹ ਉਨੇ ਹੀ ਬਰੇਵਲੀ ਨਾਲ ਕਰੇਗਾ, ਉਨੇ ਹੀ ਹਿੰਮਤ ਨਾਲ ਕਰੇਗਾ। ਇਸ ਲਈ ਮੈਂ ਤੇ ਸਭੀ ਐਸਟ੍ਰੋਲੋਜਰਸ ਨੂੰ ਇਹੀ ਗਾਈਡ ਕਰਾਂਗੀ ਕਿ ਤੁਸੀਂ ਕਿਸੇ ਦਾ ਸਮਾਂ ਜਾਂ ਪੈਸਾ ਬਰਬਾਦ ਨਾ ਕਰਕੇ ਆਪਣੀ ਸਟੱਡੀ ਨੂੰ ਹੋਰ ਵਾਈਡਨ ਕਰੋ, ਆਪਣੇ ਔਰਾ ਨੂੰ ਹੋਰ ਪੋਜ਼ਿਟਿਵ ਕਰੋ, ਆਪਣੇ ਆਪ ਨੂੰ ਅਪਗ੍ਰੇਡ ਕਰੋ, ਸੋ that ਤੁਸੀਂ ਸੁਸਾਇਟੀ ਨੂੰ ਅਪਗ੍ਰੇਡ ਕਰ ਸਕੋ, ਕਿਉਂਕਿ ਤੁਹਾਡੇ ਅਪਗ੍ਰੇਡੇਸ਼ਨ ਦੇ ਨਾਲ ਹੀ ਸੁਸਾਇਟੀ ਦਾ ਸੌਫਟਵੇਅਰ ਅਪਗ੍ਰੇਡ ਹੋਣਾ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.